ਲਓ ਜੀ, ਅੱਜ ਸੀਨੀਅਰ ਕਾਂਗਰਸੀ ਆਗੂ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਬਾਰੇ ਹਾਈ ਕੋਰਟ ਦਾ ਵੱਡਾ ਫੈਸਲਾ ਆ ਗਿਆ। ਹਾਈ ਕੋਰਟ ਦੇ ਫੈਸਲੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੂੰ ਵੱਡੀ ਰਾਹਤ ਮਿਲੀ ਹੈ ਤੇ ਉਧਰ ਭਗਵੰਤ ਮਾਨ ਸਰਕਾਰ ਨੂੰ ਹਾਈ ਕੋਰਟ ਨੇ ਨੋਟਿਸ ਕੱਢ ਦਿੱਤਾ ਹੈ ਤੇ ਜਵਾਬ ਮੰਗ ਲਿਆ ਹੈ। ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਦੇ ਉੱਪਰ ਰੋਕ ਲਾ ਦਿੱਤੀ ਹੈ। ਬਾਈ ਅਪ੍ਰੈਲ ਤੱਕ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਨਹੀਂ ਹੋ ਸਕੇਗੀ ਤੇ ਉਦੋਂ ਤੱਕ ਪੰਜਾਬ ਸਰਕਾਰ ਨੂੰ ਨੋਟਿਸ ਕੱਢ ਕੇ ਕੁਝ ਗੱਲਾਂ ਪੁੱਛੀਆਂ ਗਈਆਂ ਨੇ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ, ਤੁਹਾਨੂੰ ਹਾਈ ਕੋਰਟ ਦਾ ਇਹ ਫੈਸਲਾ ਕਿੱਦਾਂ ਦਾ ਲੱਗਿਆ? ਕੀ ਪ੍ਰਤਾਪ ਸਿੰਘ ਬਾਜਵਾ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਸੀ ਜਾਂ ਰੋਕ ਲੱਗਣੀ ਚਾਹੀਦੀ ਹੈ? ਤੁਸੀਂ ਕੀ ਸਮਝਦੇ ਹੋ? ਹੋਇਆ ਕੀ? ਪ੍ਰਤਾਪ ਸਿੰਘ ਬਾਜਵਾ ਨੇ ਜਦੋਂ ਪੰਜਾਹ ਬੰਬਾਂ ਵਾਲਾ ਬਿਆਨ ਦਿੱਤਾ, ਉਸ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਦੇ ਸਖਤੀ ਕਰਨ ਤੇ ਪੁਲਿਸ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪਰਚਾ ਕੱਟਿਆ, ਐਫ ਆਈ ਆਰ ਕੱਟੀ। ਫੇਰ ਕੱਲ ਪ੍ਰਤਾਪ ਸਿੰਘ ਬਾਜਵਾ ਤੋਂ ਪੰਜ ਛੇ ਘੰਟੇ ਪੁੱਛਗਿੱਛ ਕੀਤੀ। ਪੁਲਿਸ ਕਹਿੰਦੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਸਹਿਯੋਗ ਨਹੀਂ ਦੇ ਰਹੇ, ਉਹ ਪੁੱਛਗਿੱਛ ਕੁਝ ਦੱਸ ਨਹੀਂ ਰਹੇ ਤੇ ਪ੍ਰਤਾਪ ਸਿੰਘ ਬਾਜਵਾ ਹਾਈ ਕੋਰਟ ਚਲੇ ਗਏ ਸੀ। ਹਾਈ ਕੋਰਟ ਜਾ ਕੇ ਪ੍ਰਤਾਪ ਸਿੰਘ ਬਾਜਵਾ ਨੇ ਅਪੀਲ ਕੀਤੀ ਸੀ ਕਿ ਮੇਰੇ ਤੇ ਜਿਹੜਾ ਪਰਚਾ ਕੀਤਾ ਹੈ, ਜਿਹੜੀ ਐਫ ਆਈ ਆਰ ਕੀਤੀ ਆ, ਉਹ ਰੱਦ ਕੀਤੀ ਜਾਵੇ, ਉਹ ਗਲਤ ਕੀਤੀ ਹੈ। ਤੇ ਅੱਜ ਹਾਈ ਕੋਰਟ ਦੇ ਵਿੱਚ ਬਹਿਸ ਹੋਈ ਤੇ ਹਾਈ ਕੋਰਟ ਨੇ ਆਹ ਫੈਸਲਾ ਸੁਣਾ ਦਿੱਤਾ ਜਿਹੜਾ ਮੈਂ ਤੁਹਾਨੂੰ ਦੱਸਿਆ। ਹੁਣ ਹਾਈ ਕੋਰਟ ਦੇ ਵਿੱਚ ਦਲੀਲਾਂ ਦੋਵੇਂ ਧਿਰਾਂ ਨੇ ਦਿੱਤੀਆਂ। ਬਾਜਵਾ ਦੇ ਵਕੀਲ ਇਹ ਕਹਿ ਰਹੇ ਸੀਗੇ ਕਿ ਹੋਣਾ ਇਹ ਚਾਹੀਦਾ ਪਹਿਲਾਂ ਪੁੱਛਗਿੱਛ ਹੋਵੇ, ਪਹਿਲਾਂ ਜਾਂਚ ਪੜਤਾਲ ਹੋਵੇ ਤੇ ਪਰਚਾ ਬਾਅਦ ਚ ਹੋਣਾ ਚਾਹੀਦਾ, ਐਫ ਆਈ ਆਰ ਬਾਅਦ ਚ ਹੋਣੀ ਚਾਹੀਦੀ ਹੈ। ਪਰ ਪੁਲਿਸ ਨੇ ਐਫ ਆਈ ਆਰ ਪਹਿਲਾਂ ਕੱਟਤੀ ਹੈ, ਪਰਚਾ ਪਹਿਲਾਂ ਕੱਟਤਾ ਤੇ ਪੁੱਛਗਿੱਛ ਬਾਅਦ ਚ ਕਰਦੀ ਫਿਰਦੀ ਹੈ, ਵੀ ਇਹ ਕੀ ਤਰੀਕਾ ਹੋਇਆ? ਦੂਜੇ ਪਾਸੇ ਹਾਈ ਕੋਰਟ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਜਿਸ ਦੇ ਆਧਾਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਹੋਇਆ, ਉਹ ਵੀਡੀਓ ਦਾ ਜ਼ਿਕਰ ਵੀ ਹੋਇਆ। ਔਰ ਪ੍ਰਤਾਪ ਸਿੰਘ ਬਾਜਵਾ ਨੂੰ ਜਦੋਂ ਉੱਥੇ ਪੁੱਛਿਆ ਗਿਆ ਵੀ ਤੁਸੀਂ ਇਹ ਬਿਆਨ ਕਿਉਂ ਦਿੱਤਾ, ਤਾਂ ਉੱਥੇ ਕੁਝ ਅਖਬਾਰਾਂ ਦੀ ਚਰਚਾ ਵੀ ਹੋਈ ਹੈ ਵੀ ਅਖਬਾਰਾਂ 'ਚ ਵੀ ਬਿਆਨ ਆਉਂਦੇ ਨੇ। ਤਾਂ ਪਰ ਪ੍ਰਤਾਪ ਸਿੰਘ ਬਾਜਵਾ ਉੱਥੇ ਕੋਈ ਵੀ ਪੁਖਤਾ ਕਿਸੇ ਅਖਬਾਰ ਦਾ ਨਾਂ ਲੈ ਕੇ ਨਹੀਂ ਦੱਸ ਸਕੇ। ਤਾਂ ਹਾਈ ਕੋਰਟ ਨੇ ਇੱਕ ਵਾਰ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਗਾਈ ਹੈ, ਪਰ ਬਾਈ ਅਪ੍ਰੈਲ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਹੋ ਵੀ ਸਕਦੀ ਹੈ। ਇਸ ਮਾਮਲੇ ਤੇ ਰੌਲਾ ਵੱਡਾ ਪਿਆ, ਪੈਣਾ ਸੀ, ਕਿਉਂਕਿ ਬਹੁਤ ਵੱਡਾ ਬਿਆਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ। ਉਹਨਾਂ ਨੇ ਖਦਸ਼ੇ ਜਾਂ ਸ਼ੱਕ ਦੇ ਤੌਰ ਤੇ ਬਿਆਨ ਨਹੀਂ ਸੀ ਦਿੱਤਾ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਬਿਲਕੁਲ ਇਦਾਂ ਸੀ ਜਿਵੇਂ ਉਹਨਾਂ ਕੋਲ ਪੁਖਤਾ ਜਾਣਕਾਰੀ ਹੈ। ਤੇ ਉਹਨਾਂ ਨੇ ਕਹਿਤਾ ਵੀ ਪੰਜਾਹ ਬੰਬ ਪੰਜਾਬ 'ਚ ਆ ਚੁੱਕੇ ਨੇ, ਅਠਾਰਾਂ ਚੱਲ ਗਏ ਤੇ ਬੱਤੀ ਰਹਿੰਦੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਮੌਕਾ ਚਾਹੁੰਦੇ ਸੀ, ਉਹਨਾਂ ਨੇ ਫਿਰ ਘੇਰ ਲਿਆ। ਉਹ ਕਹਿੰਦੇ, ਚੱਲ ਦੱਸ ਫਿਰ ਤੇਰੇ ਕੋਲ ਜਾਣਕਾਰੀ ਕਿੱਥੋਂ ਆਈ ਤੇ ਦੱਸ ਫਿਰ ਬੱਤੀ ਕਿੱਥੇ ਪਏ ਨੇ, ਤਾਂ ਨਹੀਂ ਤਾਂ ਸਖਤ ਕਾਰਵਾਈ ਹੋਊਗੀ। ਤਾਂ ਫਿਰ ਸਖਤ ਕਾਰਵਾਈ ਪੁਲਿਸ ਨੂੰ ਕਹਿ ਕੇ ਪੰਜਾਬ ਸਰਕਾਰ ਨੇ ਕਰਵਾਈ ਹੈ। ਹੁਣ ਇਸ ਮਾਮਲੇ ਦੇ ਉੱਪਰ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ ਤੇ ਮੰਤਰੀ ਵੀ ਨੇ, ਅਮਨ ਅਰੋੜਾ ਸਾਹਿਬ, ਉਹਨਾਂ ਦਾ ਬੜਾ ਧਮਕੀ ਭਰਿਆ ਬਿਆਨ ਆਇਆ। ਉਹਨਾਂ ਨੇ ਸਿੱਧਾ ਕਿਹਾ, ਉਹ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ, ਤੂੰ ਕਹਿਣਾ ਕਿ ਮੈਂ ਸੋਰਸ ਨਹੀਂ ਦੱਸਣਾ, ਤਾਂ ਤੇਰੇ ਹਲਕ 'ਚ, ਹਲਕ ਮਤਲਬ ਗਲੇ 'ਚ, ਤੇਰੇ ਹਲਕ 'ਚ ਹੱਥ ਪਾ ਕੇ ਵੀ ਪੁਲਿਸ ਤੇਰੇ ਤੋਂ ਉਹ ਸਰੋਤ ਪੁੱਛ ਲਏਗੀ, ਅਸੀਂ ਤੈਨੂੰ ਪੁੱਛਾਂਗੇ। ਹੁਣ ਇਹ ਬਹੁਤ ਵੱਡੀ ਧਮਕੀ ਮੰਨੀ ਜਾ ਰਹੀ ਹੈ, ਕਿਉਂਕਿ ਹਲਕ 'ਚ ਹੱਥ ਪਾਉਣ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਤਸ਼ੱਦਦ ਕਰਕੇ, ਕੁੱਟ ਕੇ, ਮਾਰ ਕੇ, ਐਦਾਂ ਕਿਸੇ ਨੂੰ ਪੁੱਛਣਾ, ਉਹਨੂੰ ਕਹਿੰਦੇ ਆ ਹਲਕ 'ਚ ਹੱਥ ਪਾ ਕੇ। ਵੈਸੇ ਇਹ ਇੱਕ ਸਰਕਾਰ ਵਾਲੀ ਪਾਰਟੀ ਦੇ ਮੁਖੀ ਨੂੰ ਇਹ ਬਿਆਨ ਸ਼ੋਭਾ ਨਹੀਂ ਦਿੰਦਾ। ਕੀ ਅਮਨ ਅਰੋੜਾ ਸਾਹਿਬ ਦੱਸਣਗੇ ਕਿ ਜਿਵੇਂ ਤੁਹਾਡੀ ਪਾਰਟੀ ਦੇ ਬਹੁਤ ਸਾਰੇ ਨੇਤਾਵਾਂ ਨੂੰ ਈਡੀ ਫੜਦੀ ਹੈ, ਕਦੇ ਸੀਬੀਆਈ ਫੜਦੀ ਹੈ, ਜੇਕਰ ਉਹ ਕਹਿਣ ਵੀ ਇਹ ਮੰਨਦੇ ਨਹੀਂਗੇ ਤੇ ਇਹਨਾਂ ਦੇ ਹਲਕ 'ਚ ਹੱਥ ਪਾ ਕੇ ਹੁਣ ਅਸੀਂ ਇਹਨਾਂ ਤੋਂ ਸੱਚ ਕਢਾਵਾਂਗੇ, ਤਾਂ ਫਿਰ ਤੁਸੀਂ ਇਸ ਗੱਲ ਨੂੰ ਪ੍ਰਵਾਨ ਕਰੋਗੇ? ਫਿਰ ਤੁਸੀਂ ਇਸ ਗੱਲ ਨੂੰ ਮੰਨੋਗੇ? ਫਿਰ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਸਹੀ ਕੀਤਾ? ਤੇ ਜੇ ਨਹੀਂ, ਤਾਂ ਫਿਰ ਤੁਸੀਂ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਬੰਦੇ ਨੂੰ ਹਲਕ 'ਚ ਹੱਥ ਪਾ ਕੇ ਸਖਤੀ ਨਾਲ ਕਢਾਉਣ ਦੀ ਗੱਲ ਕਰ ਰਹੇ ਹੋ। ਕੀ ਤੁਸੀਂ ਪੁਲਿਸ ਨੂੰ ਇੰਨੀ ਸ਼ਹਿ ਦੇ ਰਹੇ ਹੋ? ਪਹਿਲਾਂ ਹੀ ਪੰਜਾਬ ਦੇ ਵਿੱਚ ਪੁਲਸੀਆ ਰਾਜ, ਪੁਲਸੀਆ ਤਾਕਤ ਜਿਹੜੀ ਆ ਉਹ ਕਾਫੀ ਲੋਕਾਂ ਦੀ ਆਲੋਚਨਾ ਦਾ ਸ਼ਿਕਾਰ ਹੋ ਰਹੀ ਆ, ਤੇ ਉਧਰ ਤੁਸੀਂ ਮੁਖੀ ਹੋ ਪੰਜਾਬ 'ਚ ਆਮ ਆਦਮੀ ਪਾਰਟੀ ਦੇ, ਮਤਲਬ ਸਰਕਾਰ ਦੇ, ਤਾਂ ਤੁਸੀਂ ਇਹ ਬਿਆਨ ਜਦ ਦੇ ਰਹੇ ਹੋ ਤਾਂ ਇਹਦਾ ਅਸਰ ਪੁਲਿਸ ਦੇ ਮਨੋਬਲ ਨੂੰ ਕਿੰਨਾ ਜ਼ਿਆਦਾ ਹੋਰ ਉੱਪਰ ਚੁੱਕੇਗਾ, ਤੇ ਫਿਰ ਉਹ ਜਿਹਦੇ ਮਰਜ਼ੀ ਹਲਕ 'ਚ ਹੱਥ ਪਾਉਣਗੇ। ਕੀ ਕਾਨੂੰਨੀ ਤੌਰ ਤੇ ਪੁਲਿਸ ਕਿਸੇ ਦੇ ਹਲਕ 'ਚ ਹੱਥ ਪਾ ਸਕਦੀ ਆ? ਕੀ ਕਾਨੂੰਨੀ ਤੌਰ ਤੇ ਪੁਲਿਸ ਕਿਸੇ ਨੂੰ ਗਾਲ ਕੱਢ ਸਕਦੀ ਆ, ਕੁੱਟ ਸਕਦੀ ਆ, ਮਾਰ ਸਕਦੀ ਆ, ਜ਼ੁਲਮ ਕਰ ਸਕਦੀ ਆ, ਤਸ਼ੱਦਦ ਕਰ ਸਕਦੀ ਆ? ਨਹੀਂ ਕਰ ਸਕਦੀ। ਤਾਂ ਫਿਰ ਅਮਨ ਅਰੋੜਾ ਸਾਹਿਬ ਨੇ ਇਹ ਗੱਲ ਕਿਉਂ ਆਖੀ ਹੈ? ਉਹਨਾਂ ਦਾ ਇਹ ਗੱਲ ਕਹਿਣ ਦਾ ਕੀ ਅਰਥ ਹੈ? ਉਧਰ ਪ੍ਰਤਾਪ ਸਿੰਘ ਬਾਜਵਾ ਨੂੰ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਪੁਲਿਸ ਕਹਿੰਦੀ ਹੈ ਵੀ ਦੱਸਦਾ ਕੁਛ ਨਹੀਂ। ਉਧਰ ਭਗਵੰਤ ਮਾਨ ਸਾਹਿਬ ਨੇ ਕੱਲ੍ਹ ਫੇਰ ਜਦੋਂ ਬਾਜਵਾ ਦੀ ਪੁੱਛਗਿੱਛ ਚੱਲ ਰਹੀ ਤੇ ਭਗਵੰਤ ਮਾਨ ਸਾਹਿਬ ਚੇੜਾਂ ਲਾ ਰਹੇ ਸੀ। ਭਗਵੰਤ ਮਾਨ ਸਾਹਿਬ ਦੇ ਅੰਦਰ ਦਾ ਜਿਹੜਾ ਕਮੇਡੀਅਨ ਆ ਉਹ ਵੀ ਬਹਿੰਦਾ ਨਹੀਂ ਕਦੇ, ਉਹ ਜਾਗ ਪੈਂਦਾ ਵੇਲੇ ਕੁ ਵੇਲੇ। ਕਿਸੇ ਵੀ ਗੱਲ ਤੇ ਉਹਨਾਂ ਦੇ ਅੰਦਰ ਦਾ ਕਮੇਡੀਅਨ ਇੱਕਦਮ ਜਾਗ ਪੈਂਦਾ। ਕੱਲ੍ਹ ਵੀ ਉਹ ਪ੍ਰਤਾਪ ਸਿੰਘ ਬਾਜਵਾ ਦੀ ਚੇੜ ਲਾਉਣ ਲੱਗ ਗਏ, ਰੀਸਾਂ ਲਾਉਣ ਲੱਗ ਗਏ। ਪ੍ਰਤਾਪ ਸਿੰਘ ਬਾਜਵਾ ਕਿਉਂਕਿ ਦੁਆਬੇ ਵਾਲੀ ਸਾਈਡ ਦੇ ਨੇ, ਤਾਂ ਜਿਹੜੀ ਉਧਰ ਦੀ ਬੋਲੀ ਆ ਉਹ ਉਹਦੇ 'ਚ ਬੋਲਦੇ ਨੇ। ਤਾਂ ਭਗਵੰਤ ਮਾਨ ਸਾਹਿਬ ਨੇ ਕਈ ਵਾਰ ਜਿਹੜੀਆਂ ਸੰਗਰੂਰ ਦੀਆਂ ਬੋਲੀਆਂ ਤੋਂ ਛੱਡ ਕੇ ਦੂਜੀਆਂ ਬੋਲੀਆਂ 'ਚ ਬੋਲਣ ਵਾਲੇ ਲੋਕ ਨੇ, ਉਹਨਾਂ ਦੀਆਂ ਚੇੜਾਂ ਲਾਹੀਆਂ ਨੇ, ਕੱਲ੍ਹ ਵੀ ਲਾਈ ਹੈ। ਮੈਨੂੰ ਲੱਗਦਾ ਇਹ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਦੀ ਇਹ ਠੀਕ ਗੱਲ ਨਹੀਂ ਗੀ, ਐਦਾਂ ਚੇੜਾਂ ਲਾ ਲਾ ਕੇ ਨਹੀਂ ਬੋਲਣਾ ਚਾਹੀਦਾ। ਹੁਣ ਮੁੱਖ ਮੰਤਰੀ ਸਾਹਿਬ ਮਾਲਵੇ 'ਚ ਰਹਿਣ ਵਾਲੇ ਨੇ, ਤਾਂ ਉਹਨਾਂ ਦੀਆਂ ਕੋਈ ਮਾਝੇ ਵਾਲਾ ਚੇੜਾਂ ਲਾਵੇ ਵੀ ਉਹ ਐਂ ਬੋਲਦੇ ਨੇ, ਉਹ ਐਂ ਬੋਲਦੇ ਨੇ। ਜਿਵੇਂ ਮਾਲਵੇ 'ਚ ਮਾਝੇ 'ਚ ਕਹਿੰਦੇ ਆ ਅਸੀਂ ਉੱਥੇ ਚਲੇ ਗਏ, ਤੇ ਮਾਲਵੇ 'ਚ ਕਹਿੰਦੇ ਅਸੀਂ ਉੱਥੇ ਜਾ ਵੜੇ। ਹੁਣ ਜੇਕਰ ਕੋਈ ਮਾਝੇ ਵਾਲਾ ਜਾ ਵੜੇ ਜਾ ਵੜੇ ਨੂੰ ਚੇੜਾਂ ਲਾ ਕੇ ਬੋਲੇ, ਹੋਰ ਵੀ ਹਜ਼ਾਰਾਂ ਸ਼ਬਦ ਨੇ ਜਿਹੜੇ ਮਾਝੇ ਤੇ ਮਾਲਵੇ ਤੇ ਦੁਆਬੇ ਦੇ ਮੈਚ ਨਹੀਂ ਖਾਂਦੇ, ਤਾਂ ਇੱਕ ਦੂਜੇ ਦੀਆਂ ਇੱਦਾਂ ਚੇੜਾਂ ਲਾਉਣੀਆਂ ਮੈਨੂੰ ਲੱਗਦਾ ਇਹ ਠੀਕ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਜੇ ਕਾਰਵਾਈ ਕਰਨੀ ਹੈ ਤਾਂ ਜ਼ਰੂਰ ਕਰਨ, ਪੁੱਛਣ। ਹੁਣ ਅੱਜ ਇਹ ਜਿਹੜਾ ਨਵਾਂ ਫੈਸਲਾ ਹਾਈ ਕੋਰਟ ਦਾ ਆਇਆ, ਇਹਦੇ ਉੱਪਰ ਪੰਜਾਬ ਸਰਕਾਰ ਕੀ ਜਵਾਬ ਦੇਵੇਗੀ ਇਹ ਵੀ ਵੇਖਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਪੁੱਛਿਆ ਗਿਆ ਕਿ ਤੁਸੀਂ ਦੱਸੋ ਵੀ ਇਹ ਤੁਸੀਂ ਕਿਵੇਂ, ਕਿਸ ਆਧਾਰ ਤੇ ਕਿਸ ਤਰ੍ਹਾਂ ਕਰ ਰਹੇ ਹੋ। ਤਾਂ ਹੁਣ ਪੰਜਾਬ ਸਰਕਾਰ ਇਹਦਾ ਕੀ ਪੁਖਤਾ ਜਵਾਬ ਹਾਈ ਕੋਰਟ 'ਚ ਲੈ ਕੇ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਉਧਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗ ਗਏ ਜਲੰਧਰ 'ਚ। ਲੋਕ ਉਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲਾ ਰਹੇ ਨੇ, ਕਹਿ ਰਹੇ ਨੇ ਵੀ ਇੱਥੇ ਤੇ ਵੜਦੇ ਨਹੀਂ, ਨਾ ਇੱਥੇ ਘਰ ਆ, ਨਾ ਇੱਥੇ ਦਫ਼ਤਰ ਆ। ਐਮਪੀ ਸਾਡੇ ਜਲੰਧਰ ਤੋਂ ਜਿੱਤੇ ਨੇ ਤੇ ਜਿੱਤ ਕੇ ਉਸ ਤੋਂ ਬਾਅਦ ਆਉਂਦੇ ਨਹੀਂਗੇ। ਤਾਂ ਉਧਰ ਚਰਨਜੀਤ ਚੰਨੀ ਬਾਜਵਾ ਦੇ ਹੱਕ 'ਚ ਬੋਲ ਰਹੇ ਨੇ ਪ੍ਰੈਸ ਕਾਨਫਰੰਸ 'ਚ ਅੱਜ, ਉਹ ਕਹਿ ਰਹੇ ਨੇ ਕਿ ਧੱਕਾ ਕਰ ਰਹੀ ਹੈ ਸਰਕਾਰ। ਉਧਰ ਕਾਂਗਰਸ ਇੱਕ ਹੋਰ ਮੁੱਦੇ ਤੇ ਕਸੂਤੀ ਫਸ ਗਈ ਹੈ। ਕਿਹੜੇ ਤੇ? ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਖਿਲਾਫ ਹੈਰਾਲਡ ਕੇਸ ਦੇ ਵਿੱਚ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ। ਉਹਨਾਂ ਦੀ ਗ੍ਰਿਫਤਾਰੀ ਤੱਕ ਦੀ ਤਲਵਾਰ ਜਿਹੜੀ ਆ ਉਹ ਲਟਕ ਗਈ ਹੈ। ਤੇ ਅੱਜ ਕਾਂਗਰਸ ਨੇ ਵੱਖ-ਵੱਖ ਜਗ੍ਹਾ ਤੇ ਇਸ ਮੁੱਦੇ ਤੇ ਪ੍ਰਦਰਸ਼ਨ ਕੀਤੇ ਆ। ਕੱਲ੍ਹ ਕਾਂਗਰਸ ਪ੍ਰਤਾਪ ਸਿੰਘ ਬਾਜਵਾ ਵਾਲੇ ਮੁੱਦੇ ਤੇ ਪ੍ਰਦਰਸ਼ਨ ਕਰਕੇ ਹਟੀ ਹੈ ਤੇ ਅੱਜ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਖਿਲਾਫ ਜਿਹੜੀ ਚਾਰਜ ਸ਼ੀਟ ਈਡੀ ਨੇ ਦਾਖਲ ਕੀਤੀ ਹੈ, ਉਹਦੇ ਖਿਲਾਫ ਪ੍ਰਦਰਸ਼ਨ ਕਰ ਰਹੀ ਹੈ ਕਾਂਗਰਸ। ਕਾਂਗਰਸ ਕਹਿ ਰਹੀ ਹੈ ਕਿ ਜਾਣਬੁੱਝ ਕੇ ਸਾਡੇ ਸਭ ਤੋਂ ਸੀਨੀਅਰ ਜਿਹੜੇ ਦੋ ਨੇਤਾ ਸੋਨੀਆ ਗਾਂਧੀ ਤੇ ਉਹਨਾਂ ਦਾ ਬੇਟਾ ਰਾਹੁਲ ਗਾਂਧੀ, ਉਹਨਾਂ ਨੂੰ ਫਸਾਇਆ ਜਾ ਰਿਹਾ। ਇਸੇ ਕਰਕੇ ਅੱਜ ਕਾਂਗਰਸ ਨੇ ਜਿਹੜਾ ਜਲੰਧਰ ਦੇ ਵਿੱਚ ਈਡੀ ਦਾ ਦਫ਼ਤਰ ਹੈ ਉਹਦਾ ਘਿਰਾਓ ਕੀਤਾ, ਘੇਰਿਆ ਔਰ ਮੰਗ ਕੀਤੀ ਜਾ ਰਹੀ ਹੈ ਕਿ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਖਿਲਾਫ ਇਹ ਜੋ ਕੀਤਾ ਜਾ ਰਿਹਾ ਬੰਦ ਕੀਤਾ ਜਾਵੇ। ਉਧਰ ਦੂਜੇ ਪਾਸੇ ਇੱਕ ਵੱਡੀ ਖਬਰ ਇਹਦੇ ਵਰਗੀ ਹੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਰੇਡ ਪਈ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਛਾਪਾ ਪਿਆ ਔਰ ਜਾਂਚ ਸ਼ੁਰੂ ਹੋ ਗਈ ਹੈ। ਆਮ ਆਦਮੀ ਪਾਰਟੀ ਦਾ ਐਮਐਲਏ ਮੋਹਾਲੀ ਤੋਂ ਕੁਲਵੰਤ ਸਿੰਘ, ਜਿਹੜਾ ਬਹੁਤ ਅਮੀਰ ਐਮਐਲਏ ਦੱਸਿਆ ਜਾਂਦਾ ਹੈ, ਉਹਦੇ ਘਰ ਤੇ ਈਡੀ ਦੀ ਰੇਡ ਪਈ ਹੈ। ਈਡੀ ਨੇ ਪੂਰੀ ਤਲਾਸ਼ੀ ਲਈ ਹੈ, ਪੁੱਛਗਿੱਛ ਕੀਤੀ ਹੈ ਐਮਐਲਏ ਉਸ ਟਾਈਮ ਘਰ 'ਚ ਨਹੀਂ ਸੀਗਾ। ਔਰ ਹੁਣ ਸਵਾਲ ਇਹ ਬਣਦਾ, ਆਮ ਆਦਮੀ ਪਾਰਟੀ ਹੁਣ ਕੀ ਕਵੇਗੀ? ਜਦੋਂ ਤੇ ਆਮ ਆਦਮੀ ਪਾਰਟੀ ਛਾਪਾ ਮਾਰਦੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਡਰ ਜਿਹੜੀਆਂ ਅਥਾਰਟੀ ਨੇ ਉਹ ਕਿਤੇ ਛਾਪਾ ਮਾਰਦੀਆਂ ਨੇ, ਫੜਦੀਆਂ ਨੇ, ਗ੍ਰਿਫਤਾਰੀ ਕਰਦੀਆਂ ਨੇ, ਉਦੋਂ ਆਮ ਆਦਮੀ ਪਾਰਟੀ ਕਹਿੰਦੀ ਹੈ ਸਹੀ ਹੈ, ਠੀਕ ਹੋ ਰਿਹਾ। ਤੇ ਜਦੋਂ ਆਮ ਆਦਮੀ ਪਾਰਟੀ ਦੇ ਕਿਸੇ ਆਗੂ, ਲੀਡਰ, ਮੰਤਰੀ ਨੂੰ ਕੋਈ ਈਡੀ, ਕੋਈ ਸੀਬੀਆਈ ਹੱਥ ਪਾਉਂਦੀ ਹੈ, ਤਾਂ ਉਦੋਂ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਇਹ ਗਲਤ ਹੈ, ਇਹ ਧੱਕੇਸ਼ਾਹੀ ਹੈ, ਇਹ ਲੋਕਤੰਤਰ ਦਾ ਘਾਣ ਹੈ। ਦੇਖੋ, ਮੈਂ ਕਹਿਣਾ ਚਾਹੁੰਦਾ, ਕਿਸੇ ਵੀ ਏਜੰਸੀ ਨੂੰ, ਚਾਹੇ ਉਹ ਕੇਂਦਰ ਹੈ ਤੇ ਚਾਹੇ ਉਹ ਪੰਜਾਬ ਸਰਕਾਰ ਦੇ ਅਧੀਨ ਹੈ, ਉਹਨਾਂ ਨੂੰ ਕਾਨੂੰਨ ਤੇ ਸੰਵਿਧਾਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਲੋਕਤੰਤਰਿਕ ਤੇ ਜਮਹੂਰੀ ਤਰੀਕੇ ਨਾਲ ਕੰਮ ਕਰਨਾ ਚਾਹੀਦਾ, ਕਿੜਾਂ ਨਹੀਂ ਕੱਢਣੀਆਂ ਚਾਹੀਦੀਆਂ। ਇਹ ਵੇਖ ਕੇ ਕੰਮ ਨਹੀਂ ਕਰਨਾ ਚਾਹੀਦਾ ਵੀ ਉੱਪਰ ਬੈਠੀ ਸਰਕਾਰ ਵਾਲੀ ਪਾਰਟੀ ਤੇ ਜਿਹੜੇ ਸਰਕਾਰ ਵਾਲੀ ਪਾਰਟੀ ਨਾਲ ਨਹੀਂ, ਉਹਨਾਂ 'ਚ ਕੋਈ ਫਰਕ, ਕੋਈ ਉਹਨਾਂ ਦੇ ਵਿੱਚ ਵਿਤਕਰੇਬਾਜ਼ੀ ਕਰਕੇ ਰੇਡਾਂ ਛਾਪੇ ਨਹੀਂ ਮਾਰਨੇ ਚਾਹੀਦੇ। ਪਰ ਇਹ ਬੜੇ ਲੰਬੇ ਟਾਈਮ ਤੋਂ ਚੱਲਦਾ ਆ ਰਿਹਾ। ਜਦੋਂ ਕਾਂਗਰਸ ਦੀ ਸਰਕਾਰ ਸੀ ਸੈਂਟਰ ਦੇ ਵਿੱਚ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਸੀਬੀਆਈ ਬਾਰੇ ਕਹਿ ਦਿੱਤਾ ਸੀ ਕਿ ਇਹ ਤੋਤਾ ਹੈ, ਤੋਤਾ ਕੇਂਦਰ ਸਰਕਾਰ ਦਾ। ਤਾਂ ਉਦੋਂ ਵੀ ਇਸ ਮਾਮਲੇ ਤੇ ਬੜਾ ਵੱਡਾ ਰੌਲਾ ਪਿਆ। ਇੱਥੋਂ ਤੱਕ ਕਿ ਡਾਇਰੈਕਟਰ ਜਿਹੜਾ ਸੀਬੀਆਈ ਦਾ ਰਹਿ ਚੁੱਕਾ ਸੀ, ਉਹਨੇ ਕਹਿ ਦਿੱਤਾ ਸੀ ਵੀ ਕੇਂਦਰ ਸਰਕਾਰ ਦਾ ਤੋਤਾ ਬਣ ਕੇ ਕੰਮ ਕਰਦੀ ਹੈ ਸੀਬੀਆਈ। ਤਾਂ ਫਿਰ ਤੁਸੀਂ ਆਪ ਦੱਸ ਦਿਓ, ਰਹਿ ਕੀ ਗਿਆ? ਭਾਂਡਾ ਤਾਂ ਭੱਜ ਗਿਆ। ਇਸੇ ਤਰ੍ਹਾਂ ਕੇਂਦਰ ਸਰਕਾਰ ਦੇ ਅਧੀਨ ਏਜੰਸੀਆਂ ਤੇ ਪੰਜਾਬ ਸਰਕਾਰ ਦੇ ਅਧੀਨ ਏਜੰਸੀਆਂ ਜਦੋਂ ਪੱਖਪਾਤੀ ਤਰੀਕੇ ਨਾਲ ਕੰਮ ਕਰਦੀਆਂ ਨੇ ਤਾਂ ਸਵਾਲ ਉੱਠਦੇ ਨੇ। ਪਰ ਸਵਾਲ ਇੱਥੇ ਆ ਵੀ ਜਿਹਦੇ ਹੱਥ 'ਚ ਉਹ ਏਜੰਸੀਆਂ ਹੁੰਦੀਆਂ ਨੇ, ਭਾਵ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਉਦੋਂ ਉਹ ਕਿਉਂ ਨਹੀਂ ਸੋਚਦੇ ਵੀ ਯਾਰ ਇਹਨਾਂ ਨੂੰ ਗਲਤ ਆਦਤ ਨਾ ਪੈਣ ਦਈਏ, ਇਹ ਬਾਅਦ 'ਚ ਜਦੋਂ ਦੂਜੀ ਸਰਕਾਰ ਆ ਗਈ ਤੇ ਸਾਡੇ ਤੇ ਐਂ ਕਰਨਗੇ? ਇਹ ਗਲਤ ਟ੍ਰੈਂਡ, ਇਹ ਗਲਤ ਰਿਵਾਜ ਰੋਕੇ ਕਿਉਂ ਨਹੀਂ ਜਾ ਰਹੇ? ਜਿਹੜੀ ਪਾਰਟੀ ਦੀ ਸਰਕਾਰ ਬਣ ਜਾਂਦੀ ਆ, ਉਹ ਆਪਦੇ ਹਿਸਾਬ ਨਾਲ ਉਹਨਾਂ ਏਜੰਸੀਆਂ ਨੂੰ ਵਰਤਣਾ ਸ਼ੁਰੂ ਕਰ ਦਿੰਦੀ ਹੈ। ਉਹ ਫਿਰ ਭਾਵੇਂ ਪੁਲਿਸ ਹੋਵੇ, ਉਹ ਫਿਰ ਭਾਵੇਂ ਵਿਜੀਲੈਂਸ ਹੋਵੇ, ਈਡੀ ਹੋਵੇ, ਸੀਬੀਆਈ ਹੋਵੇ, ਤਾਂ ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ ਉਹ ਦੋਸ਼ ਲਾਉਂਦੇ ਨੇ ਕਿ ਸਰਕਾਰ ਉਹਨਾਂ ਨੂੰ ਵਰਤ ਕੇ ਤੇ ਸਾਡੇ ਉੱਪਰ ਸਭ ਕੁਝ ਕਰਵਾ ਰਹੀ ਹੈ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਨੂੰ ਕੀ ਜਾਪਦਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਲਿਖ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।